ਹਲਕਾ ਖਰੜ ਵਿਧਾਇਕ ਅਨਮੋਲ ਗਗਨ ਮਾਨ ਦੇ ਵੱਲੋਂ ਜ਼ਿਲ੍ਹਾ ਮੋਹਾਲੀ ਦੇ ਕੁਰਾਲੀ, ਝਿੰਗੜਾਂ ਤੇ ਸੁਹਾਲੀ ਦੇ ਸਰਕਾਰੀ ਸਕੂਲਾਂ ਵਿਖੇ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। 54 ਲੱਖ ਰੁਪਏ ਦੇ ਵਿਕਾਸ ਕਾਰਜ ਕੀਤੇ ਵਿਦਿਆਰਥੀਆਂ ਨੂੰ ਸਮਰਪਿਤ। ਲੈ ਚਲਦੇ ਹਾਂ, ਤੁਹਾਨੂੰ ਦਿਖਾਉਂਦੇ ਤਸਵੀਰਾਂ ਖਰੜ ਹਲਕੇ ਦੀਆਂ ਤੇ ਕੀ ਕਿਹਾ ਮੈਡਮ ਅਨਮੋਲ ਗਗਨ ਮਾਨ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ ਇਕੱਠੇ ਹੋਏ ਹਾਂ ਜੀ। ਕੁੜੀਆਂ ਦਾ ਜਿਹੜਾ ਇਹ ਸਕੂਲ ਹੈ, ਇੰਨੀ ਮੈਨੂੰ ਖੁਸ਼ੀ ਹੋ ਰਹੀ ਹੈ, ਇੰਨੀ ਸਕੂਲ ਦੇ ਵਿੱਚ ਪੋਜ਼ਿਟਿਵਿਟੀ, ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਹੁਨਰ ਦੇ ਨਾਲ ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਨੇ, ਜਿਸ ਤਰੀਕੇ ਉਹਨਾਂ ਨੇ ਮੋਹ ਤੇ ਪਿਆਰ ਦੇ ਨਾਲ ਉਹ ਲੈ ਕੇ ਆਈਆਂ ਨੇ ਬੱਚੀਆਂ, ਸਕੂਲ ਦੇ ਅਧਿਆਪਕ ਸਾਹਿਬਾਨ, ਸਾਡੇ ਤੇ ਬਹੁਤ ਹੀ ਅਜ਼ੀਜ਼ ਪ੍ਰਿੰਸੀਪਲ ਮੈਡਮ ਚਰਨਜੀਤ ਕੌਰ ਜੀ, ਕਮਾਲ ਦੇ ਇਨਸਾਨ ਨੇ, ਇੱਕ ਅੱਛੇ ਅਧਿਆਪਕ, ਅੱਛੇ ਪ੍ਰਿੰਸੀਪਲ ਸਕੂਲ ਦੇ ਹੋਣ ਦੇ ਨਾਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਕੂਲ ਨੂੰ ਬੈਸਟ ਅਵਾਰਡ ਲਿਆ, ਸਕੂਲ ਦੀਆਂ ਬੱਚਿਆਂ ਨੂੰ ਆਰਗੇਨਾਈਜ਼ ਕੀਤਾ ਹੋਇਆ, ਪੜ੍ਹਾਈ ਵੱਲ ਧਿਆਨ ਦਿੱਤਾ ਹੋਇਆ, ਮੈਂ ਉਹਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਜਿਹੜੇ ਸਕੂਲ ਨੇ, ਇਹ ਮੁਖੀਏ ਦੇ ਸਿਰ ਤੇ ਚੱਲਦੇ ਨੇ। ਤੁਹਾਡੇ ਪ੍ਰਿੰਸੀਪਲ ਅੱਛੇ ਨੇ, ਤੁਹਾਡੇ ਅਧਿਆਪਕ ਅੱਛੇ ਨੇ, ਤਾਂ ਡੈਫੀਨੇਟਲੀ ਬੱਚੇ ਆ ਜਿਹੜੇ ਉਹ ਗਰੋ ਕਰਦੇ ਨੇ, ਬੱਚੇ ਅੱਛੇ ਤਰੀਕੇ ਨਾਲ ਵਿਕਾਸ ਕਰਦੇ ਨੇ। ਲਗਭਗ 22 ਲੱਖ ਰੁਪਇਆ ਦਿੱਤਾ ਗਿਆ, ਜਿਹਦੇ ਵਿੱਚ ਸਕੂਲ ਦੇ ਕਮਰੇ, ਲਾਇਬ੍ਰੇਰੀ ਬਣਾਈ ਗਈ ਹੈ, ਚਾਰ ਦੀਵਾਰੀ ਕੀਤੀ ਗਈ ਹੈ। ਵੱਖ-ਵੱਖ ਸਕੂਲਾਂ ਨੂੰ, ਆਪਣੇ ਹਲਕਾ ਖਰੜ ਦੇ ਵਿੱਚ ਸਕੂਲਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਗ੍ਰਾਂਟਾਂ ਆਈਆਂ ਨੇ। ਸੋ ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਕੂਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਫਿਊਚਰ ਤਿਆਰ ਹੋ ਰਿਹਾ ਹੈ। ਅਧਿਆਪਕ ਜੋ ਬੱਚਿਆਂ ਨੂੰ ਅੱਜ ਕਿਤਾਬੀ ਸਿੱਖਿਆ ਦੇ ਦੇਣ ਦੇ ਨਾਲ ਨਾਲ ਜੋ ਨੈਤਿਕ ਸਿੱਖਿਆ, ਜੋ ਉਹਨਾਂ ਦੇ ਵਿਵਹਾਰ ਨੂੰ, ਉਹਨਾਂ ਦੇ ਵਿੱਚ ਸੰਸਕਾਰਾਂ ਨੂੰ ਭਰਨਗੇ, ਕਿਉਂਕਿ ਛੋਟੇ ਹੁੰਦਿਆਂ ਤੇ ਮਾਂ-ਬਾਪ ਜਦੋਂ ਸਕੂਲਾਂ 'ਚ ਪੈ ਜਾਂਦੇ, ਫਿਰ ਅਧਿਆਪਕਾਂ ਦਾ ਅਸਰ ਜਿਹੜਾ ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਪੈਂਦਾ। ਮੇਰੇ ਖਿਆਲ 'ਚ ਇੱਥੇ ਪੇਰੈਂਟਸ ਵੀ ਆਏ ਹੋਏ ਨੇ ਬੱਚਿਆਂ ਦੇ ਅੱਜ, ਸੋ ਉਹਨਾਂ ਮਾਪਿਆਂ ਦਾ ਵੀ ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਤੁਹਾਡੇ ਬੱਚੇ ਇੱਕ ਬਹੁਤ ਅੱਛੇ ਸਕੂਲ 'ਚ ਪੜ੍ਹ ਰਹੇ ਨੇ, ਜਿੱਥੇ ਉੱਥੇ ਦੇ ਪ੍ਰਿੰਸੀਪਲ ਵੀ ਅੱਛੇ ਨੇ, ਅਧਿਆਪਕ ਵੀ ਅੱਛੇ ਨੇ, ਬਹੁਤ ਅੱਛੇ ਹੱਥਾਂ 'ਚ। ਤੇ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ, ਸਿੱਖਿਆ ਵਿਭਾਗ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ ਹਰ ਕੋਸ਼ਿਸ਼ ਕੀਤੀ ਹੈ, ਸਕੂਲਾਂ 'ਚ ਸਹੂਲਤਾਂ ਦੇਣ ਲਈ ਹਰ ਕੋਸ਼ਿਸ਼ ਕੀਤੀ ਹੈ। ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ।
ਤੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਧੀਆਂ, ਉਹ ਹੁਣ ਡਾਇਲੌਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ, ਕੁੜੀਆਂ ਦੇ ਕਹਿੰਦੇ ਵੀ ਕਹਿੰਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ। ਕੁੜੀਆਂ ਦੇ ਸਹੁਰੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ। ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਪਰ ਯਕੀਨ ਰੱਖਿਓ, ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ, ਜਨਮ ਦਿੰਦੀਆਂ ਔਰਤਾਂ ਹੀ ਨੇ। ਸਮਾਜ ਨੇ ਕਿਹੋ ਜਿਹਾ ਬਣਨਾ ਹੈ, ਬੱਚੇ ਨੇ ਕਿਹੋ ਜਿਹਾ ਵੱਡਾ ਹੋ ਕੇ ਨਾਗਰਿਕ ਬਣਨਾ, ਇਹ ਮਾਂ ਨੇ ਡਿਸਾਈਡ ਕਰਨਾ ਹੈ। ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ, ਇਹ ਕੁੜੀਆਂ ਨੇ ਡਿਸਾਈਡ ਕਰਨਾ। ਜਿਹੋ ਜਿਹੇ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ ਕਿ ਅੱਜ ਕੱਲ੍ਹ ਕਿਸੇ ਹੋਰ ਤਰੀਕੇ ਦਾ ਚਾਹੀਦਾ, ਜਿਵੇਂ ਅੱਜ ਕੱਲ੍ਹ ਮੁੰਡੇ ਬਣਦੇ ਜਾ ਰਹੇ ਨੇ। ਜਿਹੋ ਜਿਹਾ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ, ਉਹੋ ਜਿਹਾ ਨਾਗਰਿਕ ਤਿਆਰ ਹੁੰਦਾ ਹੈ। ਉਸ ਤੋਂ ਬਾਅਦ ਜਿਹੋ ਜਿਹੇ ਧੀ ਨੂੰ ਸੰਸਕਾਰ ਦਿੱਤੇ ਜਾਂਦੇ ਨੇ, ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ। ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ, ਘਰ ਸਾਰੇ ਹੀ ਸਾਡੇ ਨੇ, ਸਾਡੇ ਹੀ ਬਣਾਏ ਹੋਏ ਨੇ। ਘਰੋਂ ਸੱਚ ਜਾਣਿਓ, ਦੇਖੋ ਸਮਾਜ ਦਾ ਅਨਿੱਖੜਵਾਂ ਅੰਗ ਤਾਂ ਦੋਵੇਂ ਹੀ ਨੇ, ਦੋਵੇਂ ਬਿਨਾਂ ਸਮਾਜ ਨਹੀਂ ਚੱਲਦਾ। ਬੰਦੇ ਜਿੰਨੀ ਮਿਹਨਤ ਕਰਦੇ ਆ, ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ, ਉਹਨਾਂ ਵਰਗੀ ਮਿਹਨਤ ਤੇ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਹੈ। ਔਰਤਾਂ ਨੇ ਤਾਂ ਘਰੇ ਬੱਚੇ ਸਾਂਭਣੇ, ਕਦੇ ਬੂਟਿਆਂ ਨੂੰ ਪਾਣੀ ਦੇਣਾ, ਕਦੇ ਟੀਵੀ ਦੇਖਣਾ, ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ। ਔਰਤਾਂ ਦੇ ਕੰਮ ਪਿਆਰੇ ਪਿਆਰੇ ਨੇ, ਬੰਦਿਆਂ ਦੇ ਕੰਮ ਦੇਖੋ ਨਾ, ਸਾਰੀ ਦਿਹਾੜੀ ਮੱਥਾ ਮਾਰ ਕੇ ਆਥਣੇ ਆਏ ਨੂੰ ਅਸੀਂ ਫੇਰ ਵੀ ਮਿਹਣੇ ਹੀ ਦੇ ਦਿੰਦੇ ਉਹਨਾਂ ਨੂੰ ਵੀ ਪਤਾ ਨਹੀਂ ਕਿੱਧਰੋਂ ਤੁਰ ਕੇ। ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਔਰਤਾਂ ਨੂੰ। ਖਾਸ ਕਰਕੇ ਪੰਜਾਬ ਦੇ ਵਿੱਚ, ਜਿਹੜਾ ਅਸੀਂ ਦੇਸ਼ 'ਚ ਰਹਿੰਦੇ ਹਾਂ, ਭਾਰਤ ਦੇਸ਼ ਦੇ ਵਿੱਚ, ਇੱਥੋਂ ਦੇ ਬੰਦਿਆਂ ਨੇ ਔਰਤਾਂ ਨੂੰ ਰਾਣੀਆਂ ਬਣਾ ਕੇ ਰੱਖਿਆ ਹੋਇਆ। ਤੁਸੀਂ ਬਾਹਰ ਜਾ ਕੇ ਦੇਖੋ, ਹਰ ਔਰਤ ਤੇ ਬੰਦਾ ਸਾਰੇ ਹੀ ਕੰਮਕਾਜੀ ਨੇ। ਤੁਸੀਂ ਘਰ ਚਲਾਉਣਾ ਦੁਨੀਆ ਦਾ ਸਭ ਤੋਂ ਸੋਹਣਾ ਕੰਮ, ਸੋਹਣੀ ਨੌਕਰੀ ਹੈਗਾ ਘਰ ਚਲਾਉਣਾ। ਕਈ ਵਾਰ ਲੱਗਦਾ ਵੀ ਜਿਹੜੀ ਔਰਤ ਸ਼ਾਇਦ ਕੰਮ ਤੇ ਜਾਂਦੀ ਹੈ ਉਹ ਜ਼ਿਆਦਾ ਬਿਹਤਰੀਨ ਹੈ। ਘਰ ਚਲਾਉਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਬੱਚੇ ਪਾਲਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਟੀਵੀ ਉੱਤੇ ਸੀਰੀਅਲ ਦੇਖਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ। ਸੋ ਔਰਤ ਹੋਣਾ ਇੱਕ ਖੂਬਸੂਰਤ ਗੱਲ ਹੈ, ਔਰਤ ਹੋਣਾ ਪਰਮਾਤਮਾ ਦੀ ਦਾਤ ਹੈ। ਔਰਤਾਂ ਨੇ ਸ੍ਰਿਸ਼ਟੀ ਰਚੀ ਹੈ, ਔਰਤਾਂ ਨੇ ਹੀ ਅੱਗੇ ਸੰਸਕਾਰ ਦੇਣੇ ਨੇ। ਬੰਦਿਆਂ ਕੋਲ ਸਮਾਂ ਨਹੀਂ ਹੁੰਦਾ ਬੱਚਿਆਂ ਨੂੰ ਬਹੁਤੇ ਸੰਸਕਾਰ ਦੇਣ ਦਾ। ਪਨੀਰੀ, ਆਉਣ ਵਾਲੇ ਬੱਚੇ ਕਿਹੋ ਜਿਹੇ ਬਣਨਗੇ, ਔਰਤਾਂ ਦੇ ਹੱਥ 'ਚ ਹੈ।
ਬੱਚਿਆਂ ਨੂੰ ਉੱਡਣ ਦਿਓ, ਕੁੜੀਆਂ ਨੂੰ ਉਹਨਾਂ ਦੇ ਹੁਨਰ ਮੁਤਾਬਕ ਉਹਨਾਂ ਦਾ ਵਿਸ਼ਾ ਚੁਣਨ ਦਿਓ। ਅੱਜ ਮਾਪੇ ਇੱਥੇ ਬੈਠੇ ਨੇ, ਅਧਿਆਪਕਾਂ ਨੇ ਤਾਂ ਪੜ੍ਹਾ ਲੈਣਾ ਹੈ। ਅਧਿਆਪਕਾਂ ਦਾ ਕੰਮ ਹੈ, ਇਹ ਤਾਂ ਗੁਰੂ ਹੁੰਦੇ ਨੇ, ਇਹਨਾਂ ਦਾ ਕੰਮ ਆ ਪੜ੍ਹਾਉਣਾ। ਦੁਨੀਆ ਦੀ ਸਭ ਤੋਂ ਸੋਹਣੀ ਨੌਕਰੀ ਅਧਿਆਪਕ ਦੀ ਹੈ। ਮੈਂ ਤੇ ਮੇਰੀ ਬੜੀ ਇੱਛਾ ਸੀ ਕਿ ਮੈਂ ਅਧਿਆਪਕ ਪ੍ਰੋਫੈਸਰ ਬਣਾਂ, ਪਰ ਕਿਸਮਤ ਜਿੱਧਰ ਜਿੱਧਰ ਨੂੰ ਲੈ ਜਾਂਦੀ ਹੈ, ਬੰਦਾ ਉਧਰ ਨੂੰ ਚੱਲ ਜਾਂਦਾ ਹੈ। ਬੱਚਿਆਂ ਨੂੰ ਜੋ ਉਹਨਾਂ ਦਾ ਮਨ ਕਰਦਾ ਨਾ ਜੀ, ਮੈਂ ਤਿੰਨ ਚਾਰ ਕੰਮ ਬਦਲਦੀ ਬਦਲਦੀ ਦੇਖੋ ਹੁਣ ਸਿਆਸਤਦਾਨ ਹਾਂ, ਕਿਉਂਕਿ ਮੇਰੇ ਮਾਪੇ ਨੇ ਮੈਨੂੰ ਜਿੱਧਰ ਨੂੰ ਮੈਂ ਚੱਲਣਾ ਚਾਹਿਆ, ਹਵਾ ਨੇ ਜਿੱਧਰ ਨੂੰ ਚੱਲਣਾ ਚਾਹਿਆ, ਰੁੱਖ ਖੋਲ ਦੇਣਾ ਚਾਹੀਦਾ। ਹੌਲੀ ਹੌਲੀ ਬੱਚਾ ਪਤਾ ਨਹੀਂ ਕੀ ਚੀਜ਼ ਬਣਨ ਨੂੰ, ਹਲੇ ਹੋਰ ਨਹੀਂ ਪਤਾ ਕਿੱਧਰ ਨੂੰ ਜਾਣਾ। ਰੋਕਦਾ ਕੋਈ ਨਹੀਂ, ਰੋਕੋ ਨਾ ਉਹਨੂੰ। ਜੇ ਉਹਦਾ ਦਿਲ ਕਰਦਾ ਉਹਨੇ ਚਿੱਤਰਕਾਰ ਬਣਨਾ ਨਾ, ਪੇਂਟਰ ਬਣਨਾ, ਪਤਾ ਨਹੀਂ ਉਹਦੀ ਕਿਹੋ ਜਿਹਾ ਚਿੱਤਰਕਾਰ ਬਣ ਜਾਣਾ। ਕਈਆਂ ਦੀਆਂ ਪੇਂਟਿੰਗਾਂ ਹੀ ਕਰੋੜਾਂ 'ਚ ਵਿਕਦੀਆਂ ਨੇ।